ਪੁਲਿਸ ਅਫਸਰਾਂ ਦੇ ਵੱਡੇ ਕਾਰਨਾਮੇ, ਮਾੜੇ ਕਾਰਨਾਮੇ ਅਸੀਂ ਅਕਸਰ ਸੁਣਦੇ ਹਾਂ, ਖਾਸ ਕਰਕੇ ਇੱਕ ਉਹ ਦੌਰ ਜਦੋਂ ਅੰਨ੍ਹਾ ਤਸ਼ੱਦਦ ਕੀਤਾ ਗਿਆ, ਜਿਹੜੇ ਕਿ ਬੇਕਸੂਰ ਲੋਕ ਸੀ ਉਹਨਾਂ ਨੂੰ ਵੀ ਅਗਵਾ ਕੀਤਾ ਗਿਆ, ਉਹਨਾਂ ਦੀਆਂ ਲਾਸ਼ਾਂ ਨੇ ਜਿਹੜੀਆਂ ਨਹੀਂ ਲੱਭੀਆਂ ਮੁੜ ਕੇ ਪਰਿਵਾਰਾਂ ਨੂੰ, ਨਹਿਰਾਂ 'ਚ ਸੁੱਟੀਆਂ ਗਈਆਂ ਜਾਂ ਕਿੱਥੇ ਖਪਾ ਦਿੱਤੀਆਂ ਗਈਆਂ। ਬਹੁਤ ਸਾਰੇ ਅਣਗਿਣਤ ਸਵਾਲ, ਸਵਾਲਾਂ ਦੇ ਜਵਾਬ ਕਈ ਵਾਰ ਨਹੀਂ ਮਿਲਦੇ। ਪਰ ਹੁਣ ਇੱਕ ਅਜਿਹੇ ਮਾਮਲੇ ਦੇ ਵਿੱਚ ਜਿਹੜਾ ਬੱਤੀ ਸਾਲ ਪੁਰਾਣਾ ਕੇਸ ਹੈ, ਜਿਸ ਦੇ ਵਿੱਚ ਆਜ਼ਾਦੀ ਘੁਲਾਟੀਆ ਪਰਿਵਾਰ ਦੇ ਜਿਹੜੇ ਜੀ ਸੀ ਉਹਨਾਂ ਨੂੰ ਅਗਵਾ ਕਰਨ ਦਾ ਮਾਮਲਾ ਆਇਆ ਔਰ ਬਾਅਦ ਵਿੱਚ ਪੁਲਿਸ ਅਫਸਰਾਂ ਵੱਲੋਂ ਹੀ ਉਹਨਾਂ ਪਰਿਵਾਰਾਂ ਨਾਲ ਬਹੁਤ ਦੇਰ ਬਾਅਦ ਸੰਪਰਕ ਕਰਕੇ ਦਸਤਖਤ ਵੀ ਕਰਵਾਏ ਗਏ ਤੇ ਮੌਤ ਦੇ ਸਰਟੀਫਿਕੇਟ ਦੇ ਦਿੱਤੇ ਗਏ। ਉਸੇ ਕੇਸ ਦੇ ਵਿੱਚ ਬੱਤੀ ਸਾਲ ਪੁਰਾਣੇ ਮਾਮਲੇ ਵਿੱਚ ਇੱਕ SHO ਜਿਹੜਾ ਕਿ ਹੁਣ ਵੀ ਜੇਲ੍ਹ ਦੇ ਵਿੱਚ ਹੈ, surinderpal Singh, ਉਸ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਤੇਈ ਦਸੰਬਰ ਨੂੰ ਉਸ ਨੂੰ ਸਜ਼ਾ ਸੁਣਾਈ ਜਾਣੀ ਹੈ। ਉਹ ਕਿਹੜਾ SHO ਸੀ, ਕਿਹੜੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਸੀ ਤੇ ਉਹ ਕਤਲ ਤੇ ਅਗਵਾ ਕਾਂਡ ਦੇ ਨਾਲ ਜੁੜਿਆ ਮਸਲਾ ਹੈ। ਦਰਅਸਲ ਆਜ਼ਾਦੀ ਘੁਲਾਟੀਆ ਪਰਿਵਾਰ ਤੇ ਉਹਨਾਂ ਦੇ ਜਵਾਈ ਨੂੰ ਵੀ ਜਿਹੜਾ ਆ ਅਗਵਾ ਕੀਤਾ ਜਾਂਦਾ। ਇਹ ਸਾਰੀ ਕਹਾਣੀ ਕਿਵੇਂ ਚੱਲਦੀ ਹੈ ਔਰ ਬੱਤੀ ਸਾਲ ਲੱਗਦੇ ਨੇ ਉਸ SHO ਨੂੰ ਹੀ ਦੋਸ਼ੀ ਕਰਾਰ ਦੇਣ ਨੂੰ ਲੈ ਕੇ। ਇਸੇ ਕਰਕੇ ਆਮ ਤੌਰ ਦੇ ਉੱਤੇ ਸਾਡੇ ਕਵੀ, ਸਾਡੇ ਰਾਈਟਰ, ਸਾਡੇ ਲੇਖਕ ਅਜਿਹੀਆਂ ਕਈ ਕਟਾਕਸ਼ ਕਰਦੀਆਂ, ਸਟਾਇਰ ਕੱਸਦੀਆਂ ਗੱਲਾਂ ਵੀ ਲਿਖਦੇ ਨੇ ਕਿ ਬੰਦੇ ਕਿਵੇਂ ਬਿਰਖ ਹੋ ਜਾਂਦੇ ਨੇ ਫੈਸਲੇ ਉਡੀਕਦੇ ਉਡੀਕਦੇ। ਇਸ ਤਰ੍ਹਾਂ ਦੀ ਹੀ ਕਹਾਣੀ ਦੇ ਨਾਲ ਰੂਬਰੂ ਕਰਾਵਾਂਗੇ ਇਸ ਖਾਸ ਰਿਪੋਰਟ ਦੇ ਵਿੱਚ ਕਿ ਕਿਵੇਂ ਇੱਕ ਪੁਰਾਣੇ ਕੇਸ ਦੇ ਵਿੱਚ ਬੱਤੀ ਸਾਲ ਪੁਰਾਣੇ ਮਾਮਲੇ ਦੇ ਵਿੱਚ ਹੁਣ SHO ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਮੋਹਾਲੀ ਦੀ ਸੀਬੀਆਈ ਅਦਾਲਤ ਜਿਹੜੀ ਹੈ ਤੇਈ ਨੂੰ ਸੁਣਾਈ ਗਈ ਹੈ ਸਜ਼ਾ। ਉਸ ਦੇ ਵੱਲੋਂ ਵਿਸ਼ੇਸ਼ ਸੀਬੀਆਈ ਅਦਾਲਤ ਨੇ ਬੱਤੀ ਸਾਲ ਪੁਰਾਣੇ ਅਗਵਾ ਤੇ ਗੈਰ ਕਾਨੂੰਨੀ ਹਿਰਾਸਤ ਤੇ ਲਾਪਤਾ ਕਰਨ ਦੇ ਮਾਮਲੇ 'ਚ ਥਾਣਾ ਸਰਹਾਲੀ ਤਰਨਤਾਰਨ ਦੇ ਤਤਕਾਲੀ SHO ਸੁਰਿੰਦਰਪਾਲ ਸਿੰਘ ਨੂੰ ਧਾਰਾ ਇੱਕ ਸੌ ਵੀਹ ਬੀ, ਤਿੰਨ ਸੌ ਬਿਆਲੀ, ਤਿੰਨ ਸੌ ਚੌਂਹਠ, ਤਿੰਨ ਸੌ ਪੈਂਹਠ ਤਹਿਤ ਦੋਸ਼ੀ ਕਰਾਰ ਦਿੱਤਾ ਹੈ। ਉਸ ਨੂੰ ਤੇਈ ਦਸੰਬਰ ਨੂੰ ਸਜ਼ਾ ਸੁਣਾਈ ਜਾਵੇਗੀ। ਜੇਲ੍ਹ ਵਿੱਚ ਬੰਦ ਸੁਰਿੰਦਰਪਾਲ ਸਿੰਘ ਨੇ ਵੀਡੀਓ ਕਾਨਫਰੰਸ ਰਾਹੀਂ ਅਦਾਲਤ ਵਿੱਚ ਪੇਸ਼ੀ ਭੁਗਤੀ ਹੈ ਤੇ ਸਾਬਕਾ SHO ਸੁਰਿੰਦਰਪਾਲ ਸਿੰਘ ਤੇ ਸੁਤੰਤਰਤਾ ਸੈਲਾਨੀ ਨੇ ਜਿਹੜੇ ਸੁਲੱਖਣ ਸਿੰਘ ਵਾਸੀ ਭਣਕਾ ਤੇ ਉਸਦੇ ਜਵਾਈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੋਪੋਕੇ ਤਰਨਤਾਰਨ ਦੇ ਵਾਈਸ ਪ੍ਰਿੰਸੀਪਲ ਸੁਖਦੇਵ ਸਿੰਘ ਨੂੰ ਇਕੱਤੀ ਅਕਤੂਬਰ ਉੱਨੀ ਸੌ ਨੱਬੇ ਨੂੰ ਨਜਾਇਜ਼ ਹਿਰਾਸਤ ਵਿੱਚ ਲੈਣ ਦਾ ਦੋਸ਼ ਹੈ। ਸੁਲੱਖਣ ਸਿੰਘ ਦਾ ਆਜ਼ਾਦੀ ਲਹਿਰ ਦੌਰਾਨ ਬਾਬਾ ਸੋਹਣ ਸਿੰਘ ਭਕਨਾ ਦੇ ਨਜ਼ਦੀਕੀ ਸਾਥੀਆਂ ਚੋਂ ਇੱਕ ਸਨ। ਪੀੜਤ ਪਰਿਵਾਰ ਦੇ ਵਕੀਲਾਂ ਜਗਜੀਤ ਸਿੰਘ ਬਾਜਵਾ, ਸਰਬਜੀਤ ਸਿੰਘ ਵੇਰਕਾ ਤੇ ਪੁਸ਼ਪਿੰਦਰ ਸਿੰਘ ਨੱਤ ਨੇ ਦੱਸਿਆ ਕਿ ਜਿਸ ਥਾਣੇਦਾਰ ਏਐਸਆਈ avtar singh ਨੇ ਦੋਵਾਂ ਨੂੰ ਚੁੱਕਿਆ ਸੀ, ਉਸ ਨੇ ਪੀੜਤ ਪਰਿਵਾਰ ਨੂੰ ਇਹ ਦੱਸਿਆ ਸੀ ਕਿ ਸੁਲੱਖਣ ਸਿੰਘ ਤੇ ਸੁਖਦੇਵ ਸਿੰਘ ਨੂੰ SHO ਸੁਰਿੰਦਰਪਾਲ ਸਿੰਘ ਨੇ ਪੁੱਛ ਪੜਤਾਲ ਲਈ ਸੱਦਿਆ। ਬਾਅਦ ਵਿੱਚ ਉਹਨਾਂ ਦਾ ਕੋਈ ਪਤਾ ਨਾ ਲੱਗਾ। ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਕੁਝ ਪੁਲਿਸ ਮੁਲਾਜ਼ਮਾਂ ਨੇ ਵਾਈਸ ਪ੍ਰਿੰਸੀਪਲ ਸੁਖਦੇਵ ਸਿੰਘ ਦੀ ਪਤਨੀ ਸੁਖਵੰਤ ਕੌਰ ਨਾਲ ਸੰਪਰਕ ਸੰਪਰਕ ਕੀਤਾ ਤੇ ਉਸਨੇ ਦੇ ਖਾਲੀ ਦਸਤਾਵੇਜ਼ਾਂ ਤੇ ਦਸਤਖਤ ਵੀ ਕਰਵਾ ਲਏ।
ਤੇ ਕੁਝ ਦਿਨਾਂ ਬਾਅਦ ਉਸ ਨੂੰ ਸੁਖਦੇਵ ਸਿੰਘ ਦਾ ਮੌਤ ਦਾ ਸਰਟੀਫਿਕੇਟ ਸੌਂਪ ਦਿੱਤਾ, ਜਿਸ ਵਿੱਚ ਅੱਠ ਜੁਲਾਈ ਉੱਨੀ ਸੌ ਤਰਾਨਵੇਂ ਨੂੰ ਉਸ ਦੀ ਮੌਤ ਦਾ ਜ਼ਿਕਰ ਕੀਤਾ ਗਿਆ ਸੀ। ਪੀੜਤ ਪਰਿਵਾਰ ਅਨੁਸਾਰ ਸੁਖਦੇਵ ਸਿੰਘ ਤੇ ਸੁਲੱਖਣ ਸਿੰਘ ਦੀ ਮੌਤ ਤਸ਼ੱਦਦ ਕਾਰਨ ਹੋਈ ਸੀ। ਪੁਲਿਸ ਨੇ ਦੋਵਾਂ ਦੀਆਂ ਲਾਸ਼ਾਂ ਹਰੀਕੇ ਨਹਿਰ ਵਿੱਚ ਸੁੱਟ ਦਿੱਤੀਆਂ ਸਨ। ਮੁੱਢਲੀ ਪੁੱਛ ਪੜਤਾਲ ਦੌਰਾਨ ਸੀਬੀਆਈ ਨੇ ਵੀਹ ਨਵੰਬਰ ਉੱਨੀ ਸੌ ਛਿਆਨਵੇਂ ਨੂੰ ਸੁਖਵੰਤ ਕੌਰ ਦੇ ਬਿਆਨ ਦਰਜ ਕੀਤੇ, ਜਿਸ ਦੇ ਆਧਾਰ ਤੇ ਛੇ ਮਾਰਚ ਉੱਨੀ ਸੌ ਸਤਾਨਵੇਂ ਨੂੰ ਉਸ ਸਮੇਂ ਦੇ SHO ਸੁਰਿੰਦਰਪਾਲ ਸਿੰਘ ਤੇ ਏਐਸਆਈ ਅਵਤਾਰ ਸਿੰਘ ਸਮੇਤ ਹੋਰਨਾਂ ਦੇ ਖਿਲਾਫ ਵੀ ਕੇਸ ਦਰਜ ਕੀਤਾ ਗਿਆ। ਦੋ ਹਜ਼ਾਰ ਵਿੱਚ ਸੀਬੀਆਈ ਨੇ ਕਲੋਜ਼ਰ ਰਿਪੋਰਟ ਦਾਇਰ ਕੀਤੀ, ਜਿਸ ਨੂੰ ਸੀਬੀਆਈ ਕੋਰਟ ਪਟਿਆਲਾ ਨੇ ਦੋ ਹਜ਼ਾਰ ਦੋ ਨੂੰ ਰੱਦ ਕਰ ਦਿੱਤਾ ਸੀ ਤੇ ਜਾਂਚ ਦੇ ਹੁਕਮ ਦੇ ਦਿੱਤੇ ਸੀ। ਦੋ ਹਜ਼ਾਰ ਨੌ ਦੇ ਵਿੱਚ ਸੀਬੀਆਈ ਨੇ ਸੁਰਿੰਦਰਪਾਲ ਤੇ ਅਵਤਾਰ ਸਿੰਘ ਖਿਲਾਫ ਅਦਾਲਤ ਵਿੱਚ ਚਾਰਜ ਸ਼ੀਟ ਵੀ ਦਾਇਰ ਕੀਤੀ ਸੀ। ਉਸ ਦੇ ਆਧਾਰ ਦੇ ਉੱਤੇ ਹੀ ਹੁਣ ਉਸ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਤੇਈ ਦਸੰਬਰ ਨੂੰ ਉਸ ਨੂੰ ਸਜ਼ਾ ਸੁਣਾਈ ਜਾਣੀ ਹੈ। ਔਰ ਕੱਲਾ ਇਸੇ ਕੇਸ ਨਾਲ ਹੀ ਸੁਰਿੰਦਰਪਾਲ ਦੇ ਕਾਰਨਾਮੇ ਨਹੀਂ ਜੁੜੇ, ਇੱਥੋਂ ਤੱਕ ਕਿ jaswant singh khalra case ਦੇ ਵਿੱਚ ਉਮਰ ਕੈਦ ਦੀ ਉਹ ਸਜ਼ਾ ਭੁਗਤ ਰਿਹਾ, ਇਸ ਵਕਤ ਵੀ ਉਹ ਜੇਲ੍ਹ ਦੇ ਵਿੱਚ ਬੰਦ ਹੈ। ਦੋਸ਼ੀ ਸੁਰਿੰਦਰਪਾਲ ਸਿੰਘ jaswant singh khalra ਕਤਲ ਕੇਸ ਵਿੱਚ ਪਹਿਲਾਂ ਹੀ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ। ਪਿੰਡ ਜੀਓਬਾਲਾ ਤਰਨਤਾਰਨ ਦੇ ਪਰਿਵਾਰ ਦੇ ਚਾਰ ਮੈਂਬਰਾਂ ਨੂੰ ਅਗਵਾ ਕਰਕੇ ਲਾਪਤਾ ਕਰਨ ਦੇ ਮਾਮਲੇ ਵਿੱਚ ਵੀ ਉਸ ਨੂੰ ਦਸ ਸਾਲ ਦੀ ਸਜ਼ਾ ਸੁਣਾਈ ਗਈ ਸੀ। ਮਾਮਲੇ ਵਿੱਚ ਸ਼ਾਮਲ ਏਐਸਆਈ ਅਵਤਾਰ ਸਿੰਘ ਦੀ ਮੌਤ ਹੋ ਚੁੱਕੀ ਹੈ। ਤਾਂ ਸੁਰਿੰਦਰਪਾਲ ਸਿੰਘ ਜਿਹੜਾ SHO ਆ, ਉਸ ਦੇ ਕਾਰਨਾਮੇ ਇੰਨੇ ਸੀ ਕਿ ਕੱਲਾ ਇਹੀ ਆਜ਼ਾਦੀ ਘੁਲਾਟੀਆ ਪਰਿਵਾਰ ਤੇ ਉਹਨਾਂ ਦੇ ਜਵਾਈ ਜਿਹੜੇ ਵਾਈਸ ਪ੍ਰਿੰਸੀਪਲ ਸੀ ਉਹੀ ਨਹੀਂ, jaswant singh khalra ਦਾ ਕੇਸ ਹੋਵੇ, ਹੋਰ ਪਰਿਵਾਰਾਂ ਦੇ ਮੈਂਬਰ ਆ ਜਿਹੜੇ ਅਗਵਾ ਕਰਨ ਦਾ ਮਾਮਲਾ ਹੋਵੇ, ਅਜੇ ਤੇ ਉਹ ਕੇਸ ਨੇ ਜਿਹੜੇ ਰਿਕਾਰਡ ਦੇ ਉੱਤੇ ਆਏ। ਅਣਗਿਣਤ ਅਜਿਹੇ ਕੇਸ ਵੀ ਹੋ ਸਕਦੇ ਨੇ ਉਹਨਾਂ ਵੇਲਿਆਂ ਦੇ ਜਿਹੜੇ ਸ਼ਾਇਦ ਡਰਦਿਆਂ ਹੋਇਆਂ ਜਾਂ ਪੁਲਿਸ ਦੀਆਂ ਚਲਾਕੀਆਂ ਦੇ ਚੱਲਦਿਆਂ, ਜਿਹੜਾ ਇੱਕ ਸਰਕਾਰੀ ਅੱਤਵਾਦ ਅਸੀਂ ਕਹਿ ਸਕਦੇ ਹਾਂ, ਉਸ ਦੇ ਚੱਲਦਿਆਂ ਕਿੰਨੇ ਹੀ ਕੇਸ ਦੱਬ ਦਿੱਤੇ ਗਏ ਹੋਣਗੇ। ਤੇ ਉਸ ਦੇ ਵਿੱਚ ਅਜਿਹੇ ਜਿਹੜੇ ਦੋਸ਼ੀ ਅਫਸਰ ਨੇ, ਪੁਲਿਸ ਮੁਲਾਜ਼ਮ ਨੇ, ਉਹਨਾਂ ਦੀਆਂ ਜਦੋਂ ਵਾਰੀ ਆਉਂਦੀ ਹੈ ਤਾਂ ਫਿਰ ਇੱਕ ਇੱਕ ਕਰਕੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ। ਬੇਸ਼ੱਕ ਉਸ ਪਰਿਵਾਰ ਨੂੰ ਥੋੜ੍ਹਾ ਜਿਹਾ ਇਸ ਮਸਲੇ ਦੇ ਨਾਲ, ਇਸ ਦੋਸ਼ੀ ਕਰਾਰ ਦਿੱਤੇ ਜਾਣ ਨਾਲ ਜਾਂ ਸਜ਼ਾ ਸੁਣਾਈ ਜਾਣੀ ਹੈ, ਥੋੜ੍ਹੀ ਬਹੁਤੀ ਤਸੱਲੀ ਜ਼ਰੂਰ ਹੋਵੇਗੀ, ਪਰ ਇੰਨੇ ਸਾਲ ਬਾਅਦ ਜਿਹੜੇ ਪਰਿਵਾਰਾਂ ਦੇ ਜੀਆਂ ਨੂੰ ਅਗਵਾ ਕਰਕੇ ਲਾਪਤਾ ਕਰ ਦਿੱਤਾ ਜਾਂਦਾ ਰਿਹਾ, ਮਾਰ ਮੁਕਾ ਦਿੱਤਾ ਜਾਂਦਾ ਰਿਹਾ, ਖਪਾ ਦਿੱਤਾ ਜਾਂਦਾ ਰਿਹਾ, ਨਹਿਰਾਂ 'ਚ ਲਾਸ਼ਾਂ ਸੁੱਟੀਆਂ ਗਈਆਂ, ਉਹਨਾਂ ਪਰਿਵਾਰਾਂ ਦੇ ਜਿਹੜੇ ਹਿਰਦੇ ਕਿੰਨੇ ਵਲੂੰਧਰੇ ਗਏ ਹੋਣਗੇ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਦਾ ਦਰਦ ਕੀ ਇਸ ਤੇਈ ਸਾਲ ਬਾਅਦ, ਚੌਵੀ ਸਾਲ ਬਾਅਦ, ਪੱਚੀ ਸਾਲ ਬਾਅਦ ਜਾਂ ਤੀਹ ਸਾਲ ਬਾਅਦ ਹੁੰਦੀਆਂ ਸਜ਼ਾਵਾਂ ਨੇ ਜਿਹੜੀਆਂ, ਕੀ ਉਹਨਾਂ ਦੇ ਉੱਤੇ ਮੱਲਮ ਦਾ ਕੰਮ ਕਰ ਸਕਦੀਆਂ ਨੇ, ਜਾਂ ਫਿਰ ਹਜੇ ਵੀ ਉਹ ਜਿਹੜੇ ਜ਼ਖਮ ਨੇ ਉਹ ਰਿਸਦੇ ਰਹਿਣਗੇ ਜਦੋਂ ਵੀ ਉਹਨਾਂ ਵਾਰਦਾਤਾਂ ਨੂੰ ਯਾਦ ਕੀਤਾ ਜਾਂਦਾ ਰਿਹਾ ਹੋਵੇਗਾ। ਬਹੁਤ ਸਾਰੇ ਲੋਕਾਂ ਦੀਆਂ ਦਲੀਲਾਂ ਹੁੰਦੀਆਂ ਨੇ ਕਿ ਜੋ ਪਹਿਲਾਂ ਹੋਇਆ ਉਸ ਨੂੰ ਭੁੱਲ ਭੁਲਾ ਕੇ ਸੂਬੇ ਦੀ ਤਰੱਕੀ ਲਈ, ਦੇਸ਼ ਦੀ ਤਰੱਕੀ ਲਈ ਅੱਗੇ ਵਧਣਾ ਚਾਹੀਦਾ। ਪਰ ਜਿਹੜੇ ਪੀੜਤ ਪਰਿਵਾਰਾਂ ਨੇ ਆਪਣੇ ਪਿੰਡੇ ਉੱਤੇ ਉਹ ਦਰਦ ਹੰਡਾਏ ਨੇ, ਉਹਨਾਂ ਨੂੰ ਖੂਬ ਪਤਾ ਹੈ। ਬਾਕੀ ਸਾਰੇ ਤਾਂ ਟਿੱਪਣੀਆਂ ਹੀ ਕਰ ਸਕਦੇ ਨੇ, ਪਰ ਉਹ ਪਰਿਵਾਰ ਜਾਣਦੇ ਨੇ ਕਿ ਉਹਨਾਂ ਨੇ ਕਿੰਨੇ ਭੈੜੇ ਤੋਂ ਭੈੜੇ ਭੈੜੇ ਸਮੇਂ ਦੇ ਵਿੱਚੋਂ ਜਿਹੜੇ ਉਹ ਗੁਜ਼ਰੇ ਨੇ, ਤੇ ਅੱਜ ਤੱਕ ਉਹਨਾਂ ਦੇ ਜ਼ਿਹਨ ਦੇ ਵਿੱਚ, ਉਹਨਾਂ ਦੇ ਮਨਾਂ ਦੇ ਵਿੱਚੋਂ ਉਹ ਦਰਦ ਆ ਜਿਹੜਾ ਭੁੱਲ ਕੇ ਵੀ ਭੁਲਾਇਆ ਨਹੀਂ ਜਾ ਸਕਦਾ। ਤਾਂ ਅਜਿਹੇ ਕੇਸ ਦੇ ਵਿੱਚ ਜਦੋਂ ਬੱਤੀ ਸਾਲ ਪੁਰਾਣਾ ਮਾਮਲਾ ਹੋਵੇ ਤੇ ਸਾਬਕਾ ਐਸਐਚਓ ਨੂੰ ਜਿਹੜੀ ਹੈ ਹੁਣ ਸਜ਼ਾ ਹੋਣੀ ਹੈ। ਇਸ ਮਾਮਲੇ ਦੇ ਵਿੱਚ ਹੋਰ ਵੀ ਅਜਿਹੇ ਪੁਲਿਸ ਅਫਸਰ ਨੇ ਜਿਹੜੇ ਪਹਿਲਾਂ ਹੀ ਸਜ਼ਾ ਪਾ ਚੁੱਕੇ ਨੇ, ਭੁਗਤ ਚੁੱਕੇ ਨੇ, ਤੇ ਕਈ ਪਹਿਲਾਂ ਹੀ ਕੁਦਰਤੀ ਮੌਤ ਮਰ ਚੁੱਕੇ ਨੇ। ਜਿਵੇਂ ਕਿ ਇਸ ਮਾਮਲੇ ਦੇ ਵਿੱਚ ਵੀ ਇੱਕ ਏਐਸਆਈ ਅਵਤਾਰ ਸਿੰਘ ਦੀ ਮੌਤ ਹੋ ਚੁੱਕੀ ਹੈ, ਪਰ SHO ਜਿਹੜਾ ਸੀ ਉਸ ਵੇਲੇ ਦਾ, ਜਿਹਨੇ ਕਈ ਪਰਿਵਾਰਾਂ ਨੂੰ ਤੰਗ ਕੀਤਾ, ਪਰੇਸ਼ਾਨ ਕੀਤਾ, ਇੱਥੋਂ ਤੱਕ ਕਿ ਆਪਣੀਆਂ ਤਰੱਕੀਆਂ ਦੀ ਖਾਤਰ ਜ਼ੁਲਮ ਕੀਤਾ, ਤਸ਼ੱਦਦ ਕੀਤਾ, ਉਹ ਹਾਲੇ ਵੀ ਜੇਲ੍ਹ ਦੇ ਅੰਦਰ ਹੈ, ਸਲਾਖਾਂ ਦੇ ਪਿੱਛੇ ਹੈ। ਤਾਂ ਅਜਿਹੇ ਕੇਸਾਂ ਦੇ ਵਿੱਚ ਜਦੋਂ ਦੇਰੀ ਦੇ ਨਾਲ ਸਹੀ ਪਰ ਦੋਸ਼ੀ ਕਰਾਰ ਦਿੱਤੇ ਜਾ ਰਹੇ ਨੇ ਅਫਸਰ, ਸਜ਼ਾਵਾਂ ਸੁਣਾਈਆਂ ਜਾ ਰਹੀਆਂ ਨੇ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਰੱਖਿਓ ਤੇ ਬਣੇ ਰਹੋ A B C Punjab ਦੇ ਨਾਲ।